ਬੜੀ ਦੁੱਖ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਪਹਿਲਾਂ ਤੇਜ਼ ਬਾਰਿਸ਼ ਦੇ ਕਾਰਨ ਕੱਚਾ ਘਰ ਡਿੱਗ ਪੈਂਦਾ ਹੈ ਤੇ ਉਸ ਤੋਂ ਬਾਅਦ ਤੇਰਾਂ ਸਾਲਾਂ ਦੀ ਬੇਟੀ ਨੂੰ ਕਰੰਟ ਲੱਗ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ।
ਸੀਗੀ।
ਅੱਛਾ,
ਮੈਨੂੰ ਵੇਖਣ ਆਏ ਕਿਤੇ ਪਾਣੀ ਨੂੰ ਕਰੰਟ ਆ ਗਿਆ ਤੇ ਤਾਂ ਕੱਚੀ ਸੀ ਦੀ।
ਹਾਂਜੀ
ਮੈਨੂੰ ਜ਼ਿਆਦਾ ਵੱਧ ਉਹਦੇ ਨਾਲ ਸੀ ਮੋਹ ਪਿਆਰ ਮੇਰਾ। ਵੱਡੀ ਕੁੜੀ ਸੀ, ਪਤਾ ਨਹੀਂ ਮੈਂ ਵੀ ਜੀਣਾ ਤੇ ਨਹੀਂ ਜੀਣਾ।
ਜੀ, ਛੱਤ ਤੋਂ ਪਹਿਲਾਂ ਡੇਗੀ ਪਈ ਸੀ, ਕਰੰਟ ਲਾ ਕੇ ਸਾਡੀ ਬੱਚੀ ਦੀ ਮੌਤ ਹੋ ਗਈ ਹੈ।
ਇਹ ਜਿਹੜੀ ਭਾਜੀ ਤੁਹਾਡੀ ਛੱਤ ਸੀ ਕੱਚੀ, ਇਹ ਤੁਹਾਡੀ ਇਕੱਲਿਆਂ ਦੀ ਆ ਪੂਰੇ ਪਿੰਡ ਚੋਂ?
ਸਾਡੀ ਕੱਲਿਆਂ ਦੀ ਸੀ ਜੀ।
ਹੂੰ ਕਦੇ ਕੋਈ ਕੋਈ ਕਮਰੇ ਕੁਮਰੇ ਦੀ ਗੱਲ ਨਹੀਂ ਹੋਈ ਸਰਕਾਰ ਵੱਲੋਂ ਜਾਂ ਕਿਸੇ
ਹੋਰ ਕਿ ਬਥੇਰਾ ਬਥੇਰਾ ਜ਼ੋਰ ਲਾਇਆ ਸੀ ਜੀ।
ਮਾਲੀ ਮਦਦ ਨਹੀਂ ਕਰ ਪਾਇਆ ਕੋਈ ਸਰਪੰਚ ਲਾ ਲਈਏ ਜਾਂ ਸਰਕਾਰਾਂ ਲਾ ਲਈਏ ਜਾਂ ਐਮਐਲਏ ਲਾ ਲਈਏ? ਜੇ ਪਹਿਲਾਂ ਇਹਨਾਂ ਦੀ ਮਦਦ ਹੋ ਜਾਂਦੀ ਤਾਂ ਕਿਤੇ ਨਾ ਕਿਤੇ ਅੱਜ ਇਹ ਦਿਨ ਨਹੀਂ ਵੇਖਣੇ ਪੈਂਦੇ।
ਸਹੀ ਗੱਲ ਜੀ, ਬਿਲਕੁਲ।
ਔਰ ਮਾਲੀ ਜਿਹੜੀ ਸਹਾਇਤਾ ਉਹ ਪ੍ਰਸ਼ਾਸਨ ਵੀ ਫਿਰੋਜ਼ਪੁਰ ਦਾ ਜਿਹੜਾ ਇਸ ਪਰਿਵਾਰ ਦੀ ਕਰੇ, ਔਰ ਤਾਂ ਜੋ ਇਹ ਪਰਿਵਾਰ ਦੇ ਜਿਹੜੇ ਤਿੰਨ ਬੱਚੇ ਨੇ ਉਹਨਾਂ ਦੇ ਲਈ ਕੋਈ ਚੰਗੀ ਛੱਤ ਬਣ ਸਕੇ ਔਰ ਅਗਲੀ ਜ਼ਿੰਦਗੀ ਉਹਨਾਂ ਬੱਚਿਆਂ ਦੀ ਇਹ ਸੁਖਾਵਲੀ ਬਣਾ ਸਕਣ। ਬੜੀ ਦੁੱਖ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਪਹਿਲਾਂ ਤੇਜ਼ ਬਾਰਿਸ਼ ਦੇ ਕਾਰਨ ਕੱਚਾ ਘਰ ਡਿੱਗ ਪੈਂਦਾ ਹੈ ਤੇ ਉਸ ਤੋਂ ਬਾਅਦ ਤੇਰਾਂ ਸਾਲਾਂ ਦੀ ਬੇਟੀ ਨੂੰ ਕਰੰਟ ਲੱਗ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇੱਕੋ ਇੱਕ ਕੱਚੀ ਛੱਤ ਵਾਲਾ ਇੱਕ ਘਰ ਸੀ ਜੋ ਬਾਰਿਸ਼ ਨਾਲ ਡਿੱਗ ਗਿਆ ਸੀ, ਉਸੇ ਘਰ ਮੌਜੂਦ। ਔਰ ਅ, ਦੁੱਖ ਦੀ ਖਬਰ, ਘਰ ਡਿੱਗਿਆ, ਬੇਘਰ ਹੋ ਗਏ, ਲੇਕਿਨ ਉਸ ਤੋਂ ਬਾਅਦ ਲੜਕੀ ਨੂੰ ਜਿਹੜੀ ਆ ਲਾਈਟ ਲੱਗ ਜਾਂਦੀ, ਕਰੰਟ ਲੱਗ ਜਾਂਦਾ ਔਰ ਉਸ ਦੀ ਮੌਤ ਹੋ ਗਈ ਆ। ਔਰ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਤੁਹਾਡਾ ਅ, ਨਾਮ ਕੀ ਆ ਤੇ ਪਿੰਡ ਕਿਹੜਾ?
ਮੇਰਾ ਪਿੰਡ ਰਾਜੂ ਆ, ਮੇਰਾ ਪਿੰਡ ਰਾਜੂ ਹੈ ਜੀ, ਸੋਢੀ ਨਗਰ ਮੇਰਾ ਪਿੰਡ ਏ। ਮੇਰਾ ਨਾਂ ਰਾਜੂ ਏ, ਮੇਰੀ ਘਰ ਵਾਲੀ ਦਾ ਨਾਂ ਪੂਜਾ ਹੈ ਤੇ ਮੇਰੀ ਗੁੜੀਆ ਜਿਹੜੀ ਪੂਰੀ ਹੋ ਗਈ ਕਰੰਟ ਨਾਲ, ਉਹਦਾ ਨਾਂ ਮੋਨਕਾ ਸੀ ਦਾ।
ਅੱਛਾ, ਅੱਜ ਅੱਜ ਲੱਗਿਆ ਜੀ? ਕਿਵੇਂ ਕਿਵੇਂ ਗੱਲ ਕੀ ਹੋਈ ਪੂਰੀ ਮਾੜੀ ਜੀ ਤੁਸੀਂ ਦੱਸੋ ਗੱਲ ਪੂਰੀ।
ਹਾਂਜੀ, ਢਾਈ ਕੁ- ਢਾਈ ਕੁ ਤਿੰਨ ਵਜੇ ਮੈਂ ਇੱਥੋਂ ਚਲਾ ਗਿਆ ਤੇ ਮੇਰੀ ਗੁੜੀਆ, ਮੀਂਹ ਪੈਣ ਲੱਗ ਪਿਆ ਤੇ ਮੇਰੀ ਗੁੜੀਆ ਆ ਗਈ, ਕਹਿੰਦਾ ਮੈਂ ਪਾਪੇ ਨੂੰ ਵੇਖ ਕੇ ਆਉਣੀ ਆ, ਤੇ ਪਾਪੇ ਨੂੰ ਵੇਖਣ ਆਈ ਤੇ ਕਰੰਟ ਲੱਗ ਚੁੱਕਾ ਉਹਨੂੰ।
ਹੂੰ
ਕਰੰਟ ਦੇ ਨਾਲ ਮੇਰੀ ਗੁੜੀਆ ਦੀ ਮੌਤ ਹੋ ਗਈ ਏ।
ਹੂੰ
ਉੱਥੇ ਹੀ ਮੁੱਕ ਗਈ ਏ, ਉੱਥੇ ਹੀ ਜਾਨ ਦੇ ਗਈ ਏ,
ਹੂੰ
ਤੇ ਘਰ ਸਾਡੀ ਛੱਤ ਤਾਂ ਪਹਿਲੋਂ ਡਿੱਗ ਪਈ, ਛੱਤ ਤਾਂ ਸਾਡੀ ਪਹਿਲੋਂ ਖਰਾਬ ਸੀ, ਜੋ ਜਾ ਵੀ ਆਪੇ ਆਪਦੇ ਆਪ।
ਮੌਕੇ ਤੇ ਹੀ ਮੁੱਕ ਗਈ ਏ।
ਬਥੇਰਾ ਸੀ ਕਿਹਾ ਸੀ ਸਰਕਾਰ ਨੂੰ, ਬਾਕੀ ਉਹਨੇ ਸਾਡੀ ਕੋਈ ਮਦਦ ਨਹੀਂ ਕੀਤੀ ਜੀ।
ਸਰਕਾਰ ਨੇ ਸਾਡੀ ਤਾਂ ਬੱਚੀ ਵੀ ਸਾਡੀ ਮਰ ਗਈ ਉਸੇ ਗ੍ਰਾਮ ਵਿੱਚ।
ਪਹਿਲਾਂ ਪਹਿਲਾਂ ਅੱਛਾ,
ਉੱਥੇ ਸਾਡੀ ਬੱਚੀ ਵੀ ਮਰ ਗਈ ਜੀ, ਛੱਤ ਤੋਂ ਪਹਿਲਾਂ ਡੇਗੀ ਪਈ ਸੀ, ਕਰੰਟ ਲਾ ਕੇ ਸਾਡੀ ਬੱਚੀ ਦੀ ਮੌਤ ਹੋ ਗਈ ਏ।
ਤੁਹਾਡੇ ਤੁਹਾਡੀ ਬੱਚੀ ਜਦੋਂ ਇੱਥੇ ਆਈ ਆ, ਉਹ ਜਿਵੇਂ ਇਹਨਾਂ ਨੇ ਕਿਹਾ ਵੀ ਅ, ਇਹਨਾਂ ਨੂੰ ਦੇਖਣ ਆਈ ਸੀ, ਤਾਰ ਨੂੰ ਹੱਥ ਲੱਗਿਆ ਜਾਂ ਵੈਸੇ ਥੱਲੇ ਪਾਣੀ 'ਚ ਕਰੰਟ ਆ ਗਿਆ?
ਸਾਡੀ ਕਿਸੇ ਹਾਂਜੀ, ਪਾਣੀ 'ਚ ਕਰੰਟ ਆਇਆ ਜੀ, ਇਹਦੇ ਪਾਪੇ ਨੂੰ ਵੇਖਣ ਆਈ ਸੀਗੀ।
ਅੱਛਾ,
ਮੈਨੂੰ ਵੇਖਣ ਆਏ ਕਿਤੇ ਪਾਣੀ ਨੂੰ ਕਰੰਟ ਆ ਗਿਆ ਤੇ ਤਾਂ ਕੱਚੀ ਸੀ ਦੀ ਤੇ ਡਿੱਗ ਪਈ ਤੇ ਮੌਤ ਹੋ ਗਈ, ਉਸੇ ਮੌਕੇ ਤੇ ਹੋ ਗਈ ਗੁੜੀਆ।
ਹਾਂਜੀ।
ਕਿੰਨੀ ਕਿੰਨੀ ਉਮਰ ਗੁੜੀਆ ਦੀ ਸੀ?
ਚੌਦਾਂ ਸਾਲ ਦੀ ਹੋ ਗਈ ਜਾਣੀ ਸੀ ਐਸੇ ਮਹੀਨੇ ਦੇ ਵਿੱਚ, ਚੌਦਾਂ ਸਾਲ ਦੀ ਗੁੜੀਆ ਹੋ ਜਾਣੀ ਸੀ ਮੇਰੀ, ਤੇ ਬਸ ਉਹਦੀ ਅੱਠਵੀਂ ਜਮਾਤ ਚ ਪੜ੍ਹਦੀ ਪਈ ਸੀ।
ਹੂੰ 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 ਇਹ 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 ਜਿਹੜੀ ਭਾਜੀ ਤੁਹਾਡੀ ਛੱਤ ਸੀ ਕੱਚੀ, ਇਹ ਤੁਹਾਡੀ ਇਕੱਲਿਆਂ ਦੀ ਆ ਪੂਰੇ ਪਿੰਡ ਚੋਂ?
ਬਸ ਮੌਕੇ ਤੇ। ਸਾਡੀ ਕੱਲਿਆਂ ਦੀ ਸੀ ਜੀ।
ਹੂੰ ਕਦੇ ਕੋਈ ਕੋਈ ਕਮਰੇ ਕੁਮਰੇ ਦੀ ਗੱਲ ਨਹੀਂ ਹੋਈ ਸਰਕਾਰ ਵੱਲੋਂ ਜਾਂ ਕਿਸੇ?
ਹੋਰ ਕਿ ਬਥੇਰਾ ਬਥੇਰਾ ਜ਼ੋਰ ਲਾਇਆ ਸੀ ਜੀ।
ਤੇਰਾ ਕਹਿੰਦੇ ਰਹੇ ਆ ਸਰ, ਸੁਣੀ ਨਹੀਂ ਕਿਸੇ ਨੇ ਸਾਡੀ।
ਸਰ ਜੀ, ਸਾਡੀ ਛੱਤ ਦਾ ਸੋਚ ਲਓ, ਸਾਡੀ ਛੱਤ ਦਾ ਸੋਚ ਲਓ, ਪਰ ਨਹੀਂ
ਹੋਰ ਵੀ ਕਈਆਂ ਘਰਾਂ ਦੀਆਂ ਵੀ ਛੱਤਾਂ ਡਿੱਗਣ ਵਾਲੀਆਂ ਤੇ ਇੱਕ ਘਰ ਦੀ ਤਾਂ ਵੈਸੇ ਡਿੱਗ ਹੀ ਪਈ ਹੈ, ਸਾਡੇ ਨਾਲ ਹੀ ਡਿੱਗੀ ਏ, ਉਹਨਾਂ ਦੇ ਇੱਧਰ ਨਾਲ ਹੀ ਏ ਘਰ।
ਹੂੰ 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 ਅੱਛਾ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਛੱਤ ਦੀ?
ਹਾਂਜੀ। ਕਿਸੇ ਨੇ ਮਦਦ ਨਹੀਂ ਕੀਤੀ।
ਨਹੀਂ ਕੀਤੀ ਜੀ।
ਸਭ ਨੂੰ ਅਸੀਂ ਮੈਂ ਬੇਨਤੀ ਕਰਦੇ ਸੀ, ਕਿਸੇ ਨੇ ਸਾਡੀ ਨਹੀਂ ਸੁਣੀ।
ਹੂੰ
ਤੇ ਹਾਂ, ਸਾਡੀ ਬੱਚੀ ਦੀ ਵੀ ਇੰਝ ਹੀ ਮੌਤ ਹੋ ਗਈ, ਕਿਸੇ ਨੇ ਸੁਣੀ ਨਹੀਂ ਸਾਡੀ।
ਆਟਾ ਮੇਰੀ ਇੰਨਾ ਸੀ ਜ਼ਿਆਦਾ ਮੇਰਾ ਪਿਆਰ ਮੇਰੀ ਧੀ ਨਾਲ, ਮੈਨੂੰ ਜ਼ਿਆਦਾ ਵੱਧ ਤੋਂ ਉਹਦੇ ਨਾਲ ਸੀ ਮੋਹ ਪਿਆਰ ਮੇਰਾ। ਆਹ ਟਾਈਮ ਪਤਾ ਨਹੀਂ ਮੈਂ ਵੀ ਵੱਡੀ ਕੁੜੀ ਸੀ, ਪਤਾ ਨਹੀਂ ਮੈਂ ਵੀ ਜੀਣਾ ਤੇ ਨਹੀਂ ਜੀਣਾ।
ਵੱਡੀ ਕੁੜੀ ਸੀ ਉਹ ਤੁਹਾਡੀ? ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ।
ਮੇਰੀ ਉਹ ਗੁੜੀਆ ਨਾਲ ਹੀ ਸੀ ਮੇਰੀ ਸਾਂਝ ਗੁਰੂ।
ਕੋਈ ਗੱਲ ਨਹੀਂ ਬਾਈ ਜੀ, ਹੌਸਲਾ ਰੱਖੋ, ਸਭ ਕੁਝ ਹੋਏਗਾ। ਔਰ ਸਭ ਤੋਂ ਅ, ਵੱਡੀ ਗੱਲ ਇੱਥੇ ਦੇਖਣ ਵਾਲੀ ਕੀ ਆ ਕਿ ਘਰ ਦੀ ਛੱਤ ਤਾਂ ਹੈ ਨਹੀਂ ਸੀ, ਦੁਖੀ ਤਾਂ ਪਰਿਵਾਰ ਪਹਿਲਾਂ ਹੀ ਸੀ, ਕਿਉਂਕਿ ਗਰੀਬੀ ਦੇ ਵਿੱਚ ਰਹਿਣਾ ਕਰਨਾ, ਬੱਚੇ ਇੰਟੈਲੀਜੈਂਟ ਦੱਸੇ ਜਾ ਰਹੇ ਆ, ਗੁੜੀਆ ਪੜ੍ਹਨ ਦੇ ਵਿੱਚ ਵਧੀਆ ਦੱਸੀ ਜਾ ਰਹੀ ਹੈ, ਅਸੀਂ ਲੋਕਾਂ ਨਾਲ ਗੱਲ ਕੀਤੀ। ਔਰ ਛੱਤ ਚੋਣੀ, ਕੱਚਾ ਮਕਾਨ ਔਰ ਤੇਜ਼ ਬਾਰਿਸ਼ਾਂ ਦਾ ਜਿਵੇਂ ਮੌਸਮ ਆ ਔਰ ਛੱਤ ਡਿੱਗ ਪਈ, ਦੁੱਖ ਤਾਂ ਪਹਿਲਾਂ ਹੀ ਆ ਗਿਆ। ਔਰ ਦੂਜਾ ਉਸ ਤੋਂ ਬਾਅਦ ਬੇਟੀ ਦਾ ਆਪਦੇ ਪਿਤਾ ਦੇ ਨਾਲ ਬੜਾ ਜ਼ਿਆਦਾ ਪਿਆਰ ਸੀ, ਕਿਉਂਕਿ ਲਾਡਲੀ ਵੱਡੀ ਬੇਟੀ ਸੀ ਤੇਰਾਂ ਚੌਦਾਂ ਸਾਲ ਦੀ, ਔਰ ਆਪਦੇ ਪਾਪਾ ਨੂੰ ਇੱਧਰ ਮੀਂਹ ਪੈ ਰਿਹਾ ਸੀ ਔਰ ਮੀਂਹ ਪੈਣ ਦੇ ਵਕਤ ਇੱਧਰ ਦੇਖਣ ਆਈ। ਇੱਥੇ ਤੁਹਾਨੂੰ ਦੱਸੀਏ ਤਾਂ ਇਹ ਆ ਬਿਲਕੁਲ ਮਤਲਬ ਘਰ ਡਿੱਗਿਆ ਹੋਇਆ ਇਸ ਟਾਈਮ, ਬਿਲਕੁਲ ਅ, ਪੱਟਿਆ ਹੋਇਆ, ਕਿਉਂਕਿ ਸੋਚਿਆ ਕਿ ਕੁਝ ਅ, ਪਿੰਡ ਵਾਲਿਆਂ ਦੀ ਮਦਦ ਦੇ ਨਾਲ ਇਹਨੂੰ ਮਾੜਾ ਮੋਟਾ ਫਿਰ ਬਣਾ ਲਈਏ। ਇਸ ਪਰਿਵਾਰ ਨੇ ਸੋਚਿਆ ਕਿ ਅਸੀਂ ਇਹਨੂੰ ਬਣਾਵਾਂਗੇ। ਔਰ ਉਸ ਤੋਂ ਬਾਅਦ ਅ, ਗੁੜੀਆ ਇੱਧਰ ਦੇਖਣ ਆਉਂਦੀ ਹੈ ਇਹਨਾਂ ਦੀ ਆਪਦੇ ਪਾਪਾ ਨੂੰ, ਔਰ ਇੱਥੇ ਅ, ਤਾਰਾਂ ਵਗੈਰਾ ਜਿਵੇਂ ਆਪਾਂ ਗੱਲ ਕਰੀਏ ਤਾਂ ਅ, ਕੋਈ ਨੰਗੀ ਤਾਰ ਲਾ ਲਈਏ ਤਾਂ ਪਾਣੀ ਅ, ਗਿੱਲੀ ਜਗ੍ਹਾ ਹੋਣ ਕਾਰਨ ਜਿਹੜੀ ਕੁੜੀ ਨੂੰ ਕਰੰਟ ਲੱਗ ਗਿਆ, ਉਸ ਦੀ ਮੌਤ ਹੋ ਗਈ। ਹਾਲਾਂਕਿ ਅ, ਡਾਕਟਰੀ ਸਹਾਇਤਾ ਲੈਣ ਦੀ ਕੋਸ਼ਿਸ਼ ਇਹਨਾਂ ਨੇ ਕੀਤੀ, ਲੇਕਿਨ ਕੁੜੀ ਦੀ ਦੱਸਦੇ ਆ ਕਿ ਮੌਕੇ ਤੇ ਜਿਹੜੀ ਮੌਤ ਹੋ ਗਈ। ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਅ, ਮੌਕੇ ਦੀਆਂ ਸਰਕਾਰਾਂ, ਮੌਕੇ ਦੇ ਲੀਡਰਾਂ ਨੂੰ ਅਗਰ ਸਮੇਂ ਸਿਰ ਇਹਨਾਂ ਦਾ ਘਰ ਵਧੀਆ ਬਣਾ ਦਿੱਤਾ ਜਾਂਦਾ, ਮਦਦ ਕਰ ਦਿੱਤੀ ਜਾਂਦੀ, ਤਾਂ ਸ਼ਾਇਦ ਇਹਨਾਂ ਦੀ ਅੱਜ ਬੇਟੀ ਇਹਨਾਂ ਦੇ ਵਿੱਚ ਇੱਥੇ ਖੜੀ ਹੁੰਦੀ, ਸ਼ਾਇਦ ਇਹ ਖਬਰ ਬਣਾਉਣ ਦੀ ਜ਼ਰੂਰਤ ਨਾ ਪੈਂਦੀ ਔਰ ਉਹ ਬੇਟੀ ਇਹਨਾਂ ਦੇ ਵਿੱਚ ਅੱਜ ਪਰਿਵਾਰ 'ਚ ਖੁਸ਼ੀ-ਖੁਸ਼ੀ ਹੁੰਦੀ। ਔਰ ਉਹਨਾਂ ਦੇ ਪਿਤਾ ਦਾ ਤੁਸੀਂ ਰੋਣਾ ਆਪ ਕੈਮਰੇ ਤੇ ਦੇਖ ਲਿਆ ਕਿ ਉਹ ਕਹਿੰਦਾ ਵੀ ਬਹੁਤ ਜ਼ਿਆਦਾ ਪਿਆਰ ਸੀ, ਸ਼ਾਇਦ ਮੈਂ ਵੀ ਅ, ਇਹ ਕੁਝ ਨਾ ਦੇਖ ਪਾਵਾਂ, ਯਾਨੀ ਕਿ ਸਹਿਣ ਨਹੀਂ ਹੁੰਦੀਆਂ ਇਹ ਜਿਹੜੀਆਂ ਅ, ਤਸਵੀਰਾਂ ਨੇ। ਔਰ ਦੂਜੇ ਪਾਸੇ ਅ, ਪਿੰਡ ਦੇ ਕੁਝ ਲੋਕ ਨੇ ਸਾਡੇ ਕੋਲੇ ਮੌਜੂਦ, ਇਹ ਉਹਨਾਂ ਨਾਲ ਕਰ ਲੈਣੇ ਗੱਲ। ਬਾਈ ਜੀ, ਕੋਈ ਮਾਲੀ ਮਦਦ ਨਹੀਂ ਕਰ ਪਾਇਆ ਕੋਈ ਸਰਪੰਚ ਲਾ ਲਈਏ ਜਾਂ ਸਰਕਾਰਾਂ ਲਾ ਲਈਏ ਜਾਂ ਐਮਐਲਏ ਲਾ ਲਈਏ, ਜੇ ਪਹਿਲਾਂ ਇਹਨਾਂ ਦੀ ਮਦਦ ਹੋ ਜਾਂਦੀ ਤਾਂ ਕਿਤੇ ਨਾ ਕਿਤੇ ਅੱਜ ਇਹ ਦਿਨ ਨਹੀਂ ਵੇਖਣੇ ਪੈਂਦੇ।
ਸਹੀ ਗੱਲ ਜੀ, ਬਿਲਕੁਲ।
ਹੂੰ
ਬਾਕੀ ਅਸੀਂ ਤਾਂ ਡੀ ਸੀ ਸਾਹਿਬ ਨੂੰ ਇਹ ਹਰ ਬੇਨਤੀ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਵੀ ਜੋ ਉਹਨਾਂ ਦੇ ਅਖਤਿਆਰੀ ਕੋਟੇ 'ਚੋਂ ਆਉਂਦੀ ਰਾਸ਼ੀ ਉਹ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ, ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਹੂੰ ਹੂੰ ਕੋਈ ਆਉਂਦੀ ਹੈ ਰਾਸ਼ੀ ਵਗੈਰਾ, ਤੁਹਾਨੂੰ ਪਤਾ ਹੋਵੇਗਾ, ਤੁਸੀਂ ਗੱਲ ਕੀਤੀ ਕਿਸੇ ਨਾਲ ਕੋਈ ਉਹਦੀ?
ਹਾਂਜੀ, ਆਉਂਦੀ ਆ। ਡੀ ਸੀ ਸਾਹਿਬ ਪਾਸੇ ਅਖਤਿਆਰੀ ਕੋਟੇ 'ਚ ਆਉਂਦਾ ਜੀ, ਉਹ ਦੇ ਸਕਦੇ ਇਹਨਾਂ ਨੂੰ।
ਹੂੰ ਉਹ ਤੁਸੀਂ ਪ੍ਰੋਸੈਸ ਪੂਰਾ ਤੁਸੀਂ ਪਿੰਡ ਵਾਲੇ ਕਰਕੇ, ਕਿਉਂਕਿ ਪਰਿਵਾਰ ਤਾਂ ਮੁਸੀਬਤ 'ਚ ਆ ਹੁਣ, ਤੁਸੀਂ ਪਿੰਡ ਵਾਲੇ ਇਹਨਾਂ ਦੀ ਮਦਦ ਕਰਕੇ ਉਹ ਜਿਹੜੀ ਅਮਾਉਂਟ ਆ ਉਹ ਕਿਤੇ ਨਾ ਕਿਤੇ ਦਵਾ ਦਿਓ, ਕਿਉਂਕਿ ਛੱਤ ਤਾਂ ਚਲੋ ਦੂਜੇ ਵੀ ਤਿੰਨ ਬੱਚੇ ਉਹਨਾਂ ਲਈ ਛੱਤ ਤਾਂ ਬਣ ਜੇ।
ਸੁੱਖ ਜੀ, ਇਸੇ ਕਰਕੇ ਤੁਹਾਡੇ ਨਾਲ ਆਏ ਚੇਚਾ ਸੀ ਸਾਰੇ ਜਿੰਨੇ ਵੀ ਸੀ, ਸਾਡਾ ਫਰਜ਼ ਬਣਦਾ ਸੀਗਾ ਵੀ ਦੁੱਖ ਦੀ ਘੜੀ ਤੇ ਸਾਰੇ ਨਾਲ ਖੜਾ ਕੀਤਾ ਹੋਈ ਅਸੀਂ।
ਹੂੰ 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 ਬਿਲਕੁਲ, ਤਾਂ ਅ, ਕੋਈ ਕੋਟਾ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਜੋ ਅ, ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਹੋਰ ਵੀ ਅ, ਸਹੂਲਤਾਂ, ਕੋਈ ਸਕੀਮਾਂ ਹੋਣਗੀਆਂ ਜਿਹੜੀਆਂ ਸਰਕਾਰ ਵੱਲੋਂ ਅ, ਗਰੀਬਾਂ ਦੇ ਲਈ ਦਿੱਤੀਆਂ ਜਾਂਦੀਆਂ ਜਾਂ ਲੋੜਵੰਦਾਂ ਲਈ ਦਿੱਤੀਆਂ ਜਾਂਦੀਆਂ, ਤਾਂ ਕਿਤੇ ਨਾ ਕਿਤੇ ਅਸੀਂ ਵੀ ਚਾਹਾਂਗੇ ਕਿ ਇਹ ਵੀਡੀਓ ਡਿਪਟੀ ਕਮਿਸ਼ਨਰ ਦੇਖੇ ਔਰ ਉਸ ਤੋਂ ਬਾਅਦ ਇਸ ਪਰਿਵਾਰ ਦੇ ਲਈ ਜਿਹੜੀ ਵੀ ਕੋਈ ਅ, ਸਹਾਇਤਾ ਮਾਲੀ ਹੋ ਸਕਦੀ, ਕਿਉਂਕਿ ਬੱਚਾ ਤਾਂ ਇਹ ਪਰਿਵਾਰ ਗਵਾ ਚੁੱਕਿਆ, ਤਿੰਨ ਬੱਚੇ ਹੋਰ ਆ, ਉਹ ਵੀ ਲਾਇਕ ਬੱਚੇ ਆ, ਪੜਨ ਵਾਲੇ ਬੱਚੇ ਆ, ਦੋ ਕੁੜੀਆਂ ਔਰ ਦੋ ਮੁੰਡੇ ਦੱਸੇ ਜਾ ਰਹੇ ਆ। ਇਹ ਸਭ ਤੋਂ ਵੱਡੀ ਕੁੜੀ ਸੀ ਔਰ ਮਾਲੀ ਜਿਹੜੀ ਸਹਾਇਤਾ ਉਹ ਪ੍ਰਸ਼ਾਸਨ ਵੀ ਫਿਰੋਜ਼ਪੁਰ ਦਾ ਜਿਹੜਾ ਇਸ ਪਰਿਵਾਰ ਦੀ ਕਰੇ ਔਰ ਤਾਂ ਜੋ ਇਹ ਪਰਿਵਾਰ ਦੇ ਜਿਹੜੇ ਤਿੰਨ ਬੱਚੇ ਨੇ ਉਹਨਾਂ ਦੇ ਲਈ ਕੋਈ ਚੰਗੀ ਛੱਤ ਬਣ ਸਕੇ ਔਰ ਅਗਲੀ ਜ਼ਿੰਦਗੀ ਉਹਨਾਂ ਬੱਚਿਆਂ ਦੀ ਇਹ ਸੁਖਾਵਲੀ ਬਣਾ ਸਕਣ। ਉਮੀਦ ਕਰਦੇ ਹਾਂ ਕਿ ਫਿਰੋਜ਼ਪੁਰ ਦਾ ਪ੍ਰਸ਼ਾਸਨ ਇਸ ਬਾਬਤ ਜ਼ਰੂਰ ਕਾਰਵਾਈ ਕਰੇਗਾ ਔਰ ਮੌਜੂਦਾ ਐਮਐਲਏ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਕਿ ਇਹੋ ਜਿਹੇ ਅ, ਪਰਿਵਾਰ ਜਿਹੜੇ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਜ਼ਰੂਰ ਸਰਵੇ ਕਰਵਾਇਆ ਜਾਵੇ, ਜ਼ਰੂਰ ਦੇਖਿਆ ਜਾਵੇ। ਅਗਰ ਇਹ ਚੀਜ਼ ਪਹਿਲਾਂ ਦੇਖੀ ਜਾਂਦੀ ਤਾਂ ਸ਼ਾਇਦ ਇਹ ਦਿਨ ਇਸ ਪਰਿਵਾਰ ਨੂੰ ਨਾ ਅ, ਦੇਖਣੇ ਪੈਂਦੇ। ਤਾਂ ਇਹ ਵੀ ਅਸੀਂ ਅਪੀਲ ਕਰਦੇ ਹਾਂ ਫਿਰੋਜ਼ਪੁਰ ਦੇ ਅ, ਮੌਜੂਦਾ ਫਿਰੋਜ਼ਪੁਰ ਦਿਹਾਤੀ ਐਮਐਲਏ ਨੂੰ, ਡਿਪਟੀ ਕਮਿਸ਼ਨਰ ਨੂੰ, ਹੋਰ ਸੰਬੰਧਿਤ ਸਮਾਜ ਸੇਵੀ ਜਥੇਬੰਦੀਆਂ ਨੂੰ ਕਿ ਇਸ ਪਰਿਵਾਰ ਦੀ ਫੁੱਲੀ ਜਿਹੜੀ ਮਦਦ ਕੀਤੀ ਜਾਵੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।